ਸਵਾਗਤ ਹੈ ਜੀ, ਤੁਸੀਂ ਜੁੜ ਚੁੱਕੇ ਹੋ HoshiarPur NEWS ਦੇ ਨਾਲ ਤੇ ਮੈਂ ਹਾਂ ਚੇਤਨ ਕਸ਼ਯਪ। ਸੋ ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਉੱਤਰੀ ਭਾਰਤ ਦੇ ਵਿੱਚ ਇਸ ਵਕਤ ਕੜਾਕੇ ਦੀ ਠੰਡ ਜਿਹੜੀ ਉਹ ਸਿਖਰਾਂ ਤੇ ਹੈ। ਪੰਜਾਬ ਦੇ ਵਿੱਚ ਸੰਘਣੀ ਧੁੰਦ ਛਾਈ ਹੋਈ ਹੈ। ਹੁਸ਼ਿਆਰਪੁਰ ਦੀ ਗੱਲ ਕਰੀਏ ਤਾਂ ਬੀਤੀ ਦੇਰ ਰਾਤ ਤੋਂ ਹੀ ਹੁਸ਼ਿਆਰਪੁਰ ਦੇ ਵਿੱਚ ਇਹ ਸਰਦੀਆਂ ਦੀ ਜਿਹੜੀ ਉਹ ਪਹਿਲੀ ਧੁੰਦ ਪਈ ਹੈ। ਸੋ ਇਸ ਵਕਤ ਵੀ ਜੇਕਰ ਆਪਾਂ ਗੱਲ ਕਰੀਏ ਤਾਂ ਇਸ ਵਕਤ ਹੁਸ਼ਿਆਰਪੁਰ ਸਮੇਤ ਪੂਰੇ ਪੰਜਾਬ ਨੂੰ ਸੰਘਣੀ ਧੁੰਦ ਦੀ ਚਾਦਰ ਹੈ ਜਿਹੜੀ ਪੂਰੇ ਪੰਜਾਬ ਭਰ ਦੇ ਵਿੱਚ ਉਹ ਛਾਈ ਹੋਈ ਹੈ। ਸੋ ਅਸੀਂ ਇਹ ਅਪੀਲ ਵੀ ਕਰਨਾ ਚਾਹਾਂਗੇ ਉਹਨਾਂ ਲੋਕਾਂ ਨੂੰ ਜੋ ਕਿ ਦੋ ਪਹੀਆ ਵਾਹਨਾਂ ਤੇ ਨੇ, ਚਾਹੇ ਚਾਰ ਪਹੀਆ ਵਾਹਨਾਂ ਤੇ ਨੇ, ਗੱਡੀਆਂ ਨੇ, ਟਰੈਕਟਰ ਨੇ, ਟਰੱਕ ਨੇ, ਬੱਸਾਂ ਨੇ, ਉਹਨਾਂ ਲੋਕਾਂ ਨੂੰ ਜਿਨ੍ਹਾਂ ਲੋਕਾਂ ਨੇ ਆਪਣੀਆਂ ਮੰਜ਼ਿਲਾਂ ਤੇ ਪਹੁੰਚਣਾ ਹੈ ਜਾਂ ਜਿਹੜੇ ਲੋਕ ਡਰਾਈਵਿੰਗ ਦਾ ਕੰਮ ਕਰਦੇ ਆ, ਸੋ ਆਪਣੀ ਕੀਮਤੀ ਜਾਨ ਨੂੰ ਜੋਖਮ ਵਿੱਚ ਨਾ ਪਾਉਂਦਿਆਂ ਹੋਇਆਂ ਜਿਹੜੀ ਉਹ ਪੂਰੀ ਦ੍ਰਿੜਤਾ ਦੇ ਨਾਲ ਧਿਆਨ ਦੇ ਵਿੱਚ ਰੱਖਦਿਆਂ ਹੋਇਆਂ ਜਿਹੜੀ ਉਹ ਡਰਾਈਵਿੰਗ ਕੀਤੀ ਜਾਵੇ ਤਾਂ ਜੋ ਕਿਸੇ ਵੀ ਤਰ੍ਹਾਂ ਦਾ ਹਾਦਸਾ ਜਿਹੜਾ ਉਹ ਨਾ ਵਾਪਰੇ, ਕਿਉਂਕਿ ਆਏ ਦਿਨ ਆਪਾਂ ਵੇਖਦੇ ਹਾਂ ਕਿ ਧੁੰਦ ਕਾਰਨ ਪੰਜਾਬ ਦੇ ਕਈ ਹਿੱਸਿਆਂ ਦੇ ਵਿੱਚ ਗੱਡੀਆਂ ਟਕਰਾਉਣ ਦੀਆਂ ਜਿਹੜੀਆਂ ਘਟਨਾਵਾਂ ਸਾਹਮਣੇ ਆਉਂਦੀਆਂ ਨੇ। ਸੋ ਜਿਸ ਕਾਰਨ ਲੋਕ ਆ ਜਿਹੜੇ ਉਹ ਜ਼ਖਮੀ ਵੀ ਹੁੰਦੇ ਨੇ, ਕਿਉਂਕਿ ਕੜਾਕੇ ਦੀ ਠੰਡ ਹੈ, ਜੇਕਰ ਜੇਕਰ ਕੋਈ ਸੱਟ ਚੋਟ ਪਹੁੰਚਦੀ ਹੈ ਤਾਂ ਕਾਫੀ ਜ਼ਿਆਦਾ ਮਨੁੱਖੀ ਸਰੀਰ ਦਾ ਨੁਕਸਾਨ ਵੀ ਹੁੰਦਾ ਹੈ, ਦਰਦ ਝੱਲਣਾ ਪੈਂਦਾ ਹੈ। ਸੋ ਆਪਣੀ ਇਹ ਕੀਮਤੀ ਜਾਨ ਨੂੰ ਧਿਆਨ ਦੇ ਵਿੱਚ ਰੱਖਦਿਆਂ ਹੋਏ, ਆਪਣੇ ਪਰਿਵਾਰ ਨੂੰ ਵੇਖਦਿਆਂ ਹੋਏ ਜਿਹੜੀ ਉਹ ਡਰਾਈਵਿੰਗ ਕੀਤੀ ਜਾਵੇ। ਬੇਸ਼ੱਕ ਆਪਣੀ ਮੰਜ਼ਿਲ ਤੇ ਪਹੁੰਚਣਾ ਹੈ, ਕੁਝ ਸਮਾਂ ਲੇਟ ਪਹੁੰਚਣਾ ਮਨਜ਼ੂਰ ਕਰ ਲਿਓ, ਪਰ ਕਾਹਲੀ ਆ ਜਿਹੜੀ ਉਹ ਨਾ ਕਰਿਓ, ਕਿਉਂਕਿ ਧੁੰਦ ਹੈ ਜਿਹੜੀ ਉਹ ਨਾ ਤਾਂ ਕਾਹਲੀ ਵੇਖਦੀ ਆ, ਨਾ ਉਹ ਜ਼ਿੰਦਗੀ ਵੇਖਦੀ ਆ। ਸੋ ਸਾਰਾ ਕੁਝ ਸਾਡੇ ਆਪਣੇ ਹੱਥ ਦੇ ਵਿੱਚ ਹੁੰਦਾ ਹੈ। ਸੋ ਜੇਕਰ ਅਸੀਂ ਆਪ ਸੇਫ ਹੋ ਕੇ ਚੱਲਾਂਗੇ ਤਾਂ ਅਸੀਂ ਆਪਣੀ ਜਾਨ ਦੇ ਨਾਲ ਨਾਲ ਦੂਜਿਆਂ ਦੀਆਂ ਕੀਮਤੀ ਜਾਨਾਂ ਨੂੰ ਵੀ ਬਚਾ ਸਕਦੇ ਹਾਂ। ਸੋ ਇਸ ਤੋਂ ਇਲਾਵਾ ਆਪਾਂ ਅਵਾਰਾ ਪਸ਼ੂਆਂ ਦੀ ਗੱਲ ਕਰੀਏ ਤਾਂ ਪੰਜਾਬ ਭਰ ਦੇ ਵਿੱਚ ਅਵਾਰਾ ਪਸ਼ੂ ਵੀ ਆ ਜਿਹੜੀ ਉਹ ਸੜਕਾਂ 'ਤੇ ਘੁੰਮਦੇ ਆਪ ਆਪਾਂ ਆਮ ਹੀ ਵੇਖੇ ਵੇਖ ਸਕਦੇ ਹਾਂ। ਸੋ ਧੁ- ਸੰਘਣੀ ਧੁੰਦ ਦੇ ਵਿੱਚ ਵਾਹਨ ਚਲਾਉਂਦੇ ਆ, ਜਿਹੜੀਆਂ ਵਾਹਨ ਦੀਆਂ ਜਿਹੜੀਆਂ ਉਹ ਗੱਡੀਆਂ ਉਹ ਹਰ ਸਮੇਂ ਜਲਾ ਕੇ ਰੱਖੀਆਂ ਜਾਣ ਤਾਂ ਜੋ ਸਾਨੂੰ ਨਜ਼ਰ ਆ ਸਕੇ ਜਾਂ ਅੱਗੇ ਵਾਲੇ ਨੂੰ ਵੀ ਨਜ਼ਰ ਆ ਸਕੇ ਕਿ ਭਾਈ ਸਾਹਮਣੇ ਤੋਂ ਕੋਈ ਵਾਹਨ ਆ ਰਿਹਾ ਹੈ, ਸਾਹਮਣੇ ਤੋਂ ਕੋਈ ਗੱਡੀ ਆ ਰਹੀ ਹੈ। ਸੋ ਅਵਾਰਾ ਜਾਨਵਰਾਂ ਨੂੰ ਧਿਆਨ ਦੇ ਵਿੱਚ ਰੱਖਦਿਆਂ ਹੋਇਆਂ ਜਿਹੜੀ ਉਹ ਡਰਾਈਵਿੰਗ ਕੀਤੀ ਜਾਵੇ, ਰਫਤਾਰ ਹੈ ਜਿਹੜੀ ਉਹ ਮੱਧਮ ਰੱਖੀ ਜਾਵੇ, ਹੌਲੀ ਰੱਖੀ ਜਾਵੇ, ਬਿਲਕੁਲ ਵੀ ਤੇਜ਼ ਗਤੀ ਹੈ ਜਿਹੜੀ ਉਹ ਨਾ ਅਪਣਾਈ ਜਾਵੇ। ਸੋ ਇਸ ਤੋਂ ਇਲਾਵਾ ਆਪਾਂ ਵੇਖਦੇ ਹਾਂ ਕਿ ਗੰਨੇ ਦੀਆਂ ਟਰਾਲੀਆਂ ਨੇ ਜਾਂ ਲੱਕੜ ਦੀਆਂ ਟਰਾਲੀਆਂ ਨੇ, ਉਹ ਕਾਫੀ ਜ਼ਿਆਦਾ ਉੱਪਰ ਤੱਕ ਤਹਿ ਲੱਗੀਆਂ ਹੁੰਦੀਆਂ ਨੇ। ਸੋ ਉਹਨਾਂ ਕਿਸਾਨ ਵੀਰਾਂ ਨੂੰ ਵੀ ਅਪੀਲ ਹੈ, ਠੀਕ ਹੈ ਤੁਸੀਂ ਕੰਮ ਤੇ ਜਾਣਾ ਹੈ ਪਰ ਆਪਣੀ ਜਾਨ ਨੂੰ ਜ਼ੋਖਮ ਵਿੱਚ ਨਾ ਪਾਓ, ਬੜੀ ਧਿਆਨ ਦੇ ਨਾਲ ਡਰਾਈਵਿੰਗ ਕਰਿਓ। ਸੋ ਰਿਫਲੈਕਟਰ ਆ ਜਿਹੜੇ ਉਹ ਟਰੈਕਟਰਾਂ ਪਿੱਛੇ, ਗੱਡੀਆਂ ਪਿੱਛੇ ਉਹ ਜ਼ਰੂਰ ਲਗਾਏ ਜਾਣ, ਕਿਉਂਕਿ ਅਕਸਰ ਆਪਾਂ ਕਈ ਵਾਰ ਵੇਖਦੇ ਹਾਂ ਕਿ ਟਰੈਕਟਰ ਪਿੱਛੇ, ਟਰਾਲੀਆਂ ਪਿੱਛੇ ਇਹ ਜਿਹੜੀਆਂ ਲਾਈਟਾਂ ਉਹ ਨਹੀਂ ਹੁੰਦੀਆਂ ਨੇ, ਜਿਸ ਕਾਰਨ ਦੂਸਰੇ ਵਾਹਨਾਂ ਨੂੰ ਉਹ ਨਜ਼ਰ ਨਹੀਂ ਆਉਂਦੀਆਂ ਸੰਘਣੀ ਧੁੰਦ ਦੇ ਵਿੱਚ। ਸੋ ਉਹਨਾਂ ਟਰੈਕਟਰਾਂ ਦੇ ਪਿੱਛੇ, ਟਰਾਲੀਆਂ ਦੇ ਪਿੱਛੇ ਜਿਹੜੇ ਰਿਫਲੈਕਟਰ ਹੈ ਉਹ ਜ਼ਰੂਰ ਲਗਾਉਣੇ ਚਾਹੀਦੇ ਨੇ, ਜਿਸ ਨਾਲ ਅਸੀਂ ਆਪਣੀ ਜਾਨ ਦੇ ਨਾਲ ਨਾਲ ਦੂਜਿਆਂ ਦੀ ਕੀਮਤੀ ਜਾਨ ਨੂੰ ਵੀ ਬਚਾ ਸਕਦੇ ਹਾਂ। ਸੋ ਮੌਸਮ ਵਿਭਾਗ ਦੀ, ਮੌਸਮ ਮਾਹਿਰਾਂ ਦੀ ਗੱਲ ਕਰੀਏ ਤਾਂ ਉਹਨਾਂ ਮੁਤਾਬਕ ਪੰਜਾਬ ਦੇ ਵਿੱਚ ਆਉਣ ਵਾਲੇ ਦਿਨਾਂ ਤੱਕ ਇਹ ਸੰਘਣੀ ਧੁੰਦ ਦੀ ਚਾਦਰ ਹੈ ਇਸੇ ਤਰ੍ਹਾਂ ਛਾਈ ਰਹੇਗੀ। ਪੰਜਾਬ ਤੋਂ ਇਲਾਵਾ, ਮਾਫੀ ਚਾਹੁੰਦਾ, ਹੁਸ਼ਿਆਰਪੁਰ ਤੋਂ ਇਲਾਵਾ ਪੂਰੇ ਪੰਜਾਬ ਭਰ ਦੇ ਵਿੱਚ ਇਸ ਵਕਤ ਸੰਘਣੀ ਧੁੰਦ ਹੈ ਜਿਹੜੀ ਉਹ ਪੂਰੀ ਤਰ੍ਹਾਂ ਦੇ ਨਾਲ ਛਾਈ ਹੋਈ ਹੈ, ਜਿਸ ਨੇ ਕਿ ਜ਼ਿੰਦਗੀ ਦੀ ਰਫਤਾਰ ਹੈ, ਆਮ ਜਨਤਾ ਦੇ ਜ਼ਿੰਦਗੀ ਦੀ ਰਫਤਾਰ ਹੈ, ਉਹ ਮੱਧਮ ਕਰਕੇ ਰੱਖ ਦਿੱਤੀ ਹੈ। ਸੋ ਇੱਕ ਵਾਰ ਮੁੜ ਤੋਂ ਮੈਂ ਅਪੀਲ ਕਰਨਾ ਚਾਹਾਂਗਾ ਕਿ ਆਪਣੀ ਜ਼ਿੰਦਗੀ ਨੂੰ ਧਿਆਨ ਵਿੱਚ ਰੱਖਦਿਆਂ ਹੋਇਆਂ ਹੀ ਡਰਾਈਵਿੰਗ ਕੀਤੀ ਜਾਵੇ, ਕਿਸੇ ਵੀ ਤਰ੍ਹਾਂ ਦੀ ਜਿਹੜੀ ਉਹ ਕਾਹਲੀ ਕਰਨ ਤੋਂ ਗੁਰੇਜ਼ ਕੀਤਾ ਜਾਵੇ ਤੇ ਜੇਕਰ ਕੋਈ ਵੀ ਕੰਮਕਾਜ ਨਹੀਂ ਹੈ ਤਾਂ ਬਿਨਾਂ ਮਤਲਬ ਤੋਂ ਘਰੋਂ ਬਾਹਰ ਨਿਕਲਣ ਤੋਂ ਪਰਹੇਜ਼ ਹੀ ਕੀਤਾ ਜਾਵੇ। ਸੋ ਬਹੁਤ ਬਹੁਤ ਧੰਨਵਾਦ, ਤੁਸੀਂ ਜੁੜੇ ਰਹੋ HOSHIARPUR NEWS ਦੇ ਨਾਲ।